ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ Guru Granth Sahib ji ਦੇ ਅੰਗ 691 ਤੋਂ ਲੈ ਕੇ 693 ਤੱਕ ਸਵਾਇਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਵਾਹਿਗੁਰੂ ਜੀ। ਰਾਗ ਧਨਾਸਰੀ, ਬਾਣੀ ਭਗਤ ਕਬੀਰ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਨਕ ਸਨੰਦ ਮਹੇਸ਼ ਸਮਾਨਾ, ਸੇਖ ਨਾਗ ਤੇਰੋ ਮਰਮ ਨ ਜਾਣਾ। ਸੰਤ ਸੰਗਤ ਰਾਮ ਹਿਰਦੈ ਬਸਾਈ। ਰਹਾਉ। ਹਾਂਜੀ ਸੰਗਤ ਜੀ, ਭਗਤ ਕਬੀਰ ਜੀ ਕਹਿੰਦੇ ਨੇ ਕਿ ਹੇ ਪਰਮੇਸ਼ਰ ਜੀ, ਬ੍ਰਹਮਾ ਦੇ ਚਾਰ ਪੁੱਤਰਾਂ ਸਨਕ, ਸਨੰਦਨ, ਸਨਾਤਨ, ਮਹੇਸ਼, ਇਹਨਾਂ ਨੇ ਕਹਿੰਦੇ ਤੇਰਾ ਭੇਦ ਨਹੀਂ ਸਮਝਿਆ, ਤੇ ਨਾ ਹੀ ਸੇਖ ਨਾਗ, ਜੋ ਕਹਿੰਦੇ ਵੀ ਵਿਸ਼ਨੂੰ ਦੇ ਉੱਪਰ ਹਜ਼ਾਰਾਂ ਫਣਾਂ ਦੇ ਨਾਲ ਛਾਂ ਕਰਦਾ, ਜੋ ਆਪਣੀਆਂ ਹਜ਼ਾਰਾਂ ਜ਼ਬਾਨਾਂ ਦੇ ਵਿੱਚੋਂ ਹਰ ਰੋਜ਼ ਪਰਮਾਤਮਾ ਦਾ ਨਵਾਂ ਨਾਮ ਲੈਂਦਾ, ਕਹਿੰਦੇ ਉਹਨੇ ਵੀ ਤੇਰਾ ਭੇਦ ਨਹੀਂ ਸਮਝਿਆ ਹੈਗਾ। ਵਾਹਿਗੁਰੂ ਜੀ, ਵਾਹਿਗੁਰੂ ਜੀ। ਕਹਿੰਦੇ ਪਰ ਤੇਰਾ ਸੇਵਕ ਕਬੀਰ ਸੰਤਾਂ ਦੀ ਸੰਗਤ ਵਿੱਚ ਰਹਿ ਕੇ ਹਿਰਦੇ ਦੇ ਵਿੱਚ ਤੇਰਾ ਨਾਮ ਵਸਾ ਕੇ ਰੱਖਦਾ ਹੈ। ਹਨੂਮਾਨ ਸਰ ਗਰੁੜ ਸਮਾਨਾ, ਸੁਰਪਤ ਨਰਪਤ ਨਹੀਂ ਗੁਣ ਜਾਣਾ। ਕਹਿੰਦੇ ਰਾਮਚੰਦਰ ਜੀ ਦਾ ਸੇਵਕ ਹਨੂਮਾਨ, ਤੇ ਇਸ ਤਰ੍ਹਾਂ ਹੀ ਕਹਿੰਦੇ ਵਿਸ਼ਨੂੰ ਦਾ ਸੇਵਕ ਹੈ ਤੇ ਪੰਛੀਆਂ ਦਾ ਰਾਜਾ ਹੈ ਗਰੁੜ, ਕਹਿੰਦੇ ਉਹਨਾਂ ਨੇ ਵੀ ਤੇਰਾ ਭੇਦ ਨਹੀਂ ਸਮਝਿਆ ਹੈਗਾ। ਇਸ ਤਰ੍ਹਾਂ ਹੀ ਕਹਿੰਦੇ ਬੜੇ ਬੜੇ ਹੋਰ ਦੇਵਤੇ, ਰਾਜੇ, ਕਹਿੰਦੇ ਕਿਸੇ ਨੇ ਵੀ ਤੇਰੇ ਗੁਣਾਂ ਦੀ ਪੂਰੀ ਜਾਣਕਾਰੀ ਨਹੀਂ ਪ੍ਰਾਪਤ ਕੀਤੀ ਹੈਗੀ। ਚਾਰ ਵੇਦ ਅਰ ਸਿਮਰਤ ਪੁਰਾਨਾ, ਕਮਲਾ ਪਤ ਕਵਲਾ ਨਹੀਂ ਜਾਣਾ। ਫਿਰ ਕਹਿੰਦੇ ਚਾਰੇ ਵੇਦ, ਵੇਦ ਨੂੰ ਲਿਖਣ ਵਾਲੇ ਰਿਸ਼ੀ ਮੁਨੀ, ਤੇ 18 ਸਿਮਰਤੀਆਂ ਤੇ 18 ਪੁਰਾਣ, ਇਹਨਾਂ ਵਿੱਚ ਵੀ ਕਹਿੰਦੇ ਤੇਰੇ ਪੂਰੇ ਗੁਣਾਂ ਦੀ ਕੀਮਤ ਨਹੀਂ ਪਾਈ ਗਈ। ਇਹ ਵੀ ਕਹਿੰਦੇ ਤੇਰੇ ਬਾਰੇ ਪੂਰਾ ਨਹੀਂ ਦੱਸ ਸਕੇ।
ਨਾ ਹੀ ਕਹਿੰਦੇ ਵਿਸ਼ਨੂੰ, ਨਾ ਹੀ ਲਕਸ਼ਮੀ, ਇਹਨਾਂ ਨੇ ਵੀ ਕਹਿੰਦੇ ਤੇਰਾ ਭੇਦ ਨਹੀਂ ਜਾਣਿਆ। ਕਹੈ ਕਬੀਰ ਸੋ ਭਰਮੈ ਨਾਹੀ, ਪਗ ਲਗ ਰਾਮ ਰਹੇ ਸਰਣਾਹੀ। ਪਰ ਕਬੀਰ ਜੀ ਕਹਿੰਦੇ ਜਿਹੜੇ ਜੀਵ ਗੁਰੂ ਦੀ ਸ਼ਰਨ ਜਾ ਕੇ ਪਰਮੇਸ਼ਰ ਦੇ ਚਰਨਾਂ ਨਾਲ ਜੁੜੇ ਰਹਿੰਦੇ ਨੇ, ਉਹਨਾਂ ਨੂੰ ਕੋਈ ਭਰਮ ਨਹੀਂ ਰਹਿ ਜਾਂਦਾ ਪਰਮੇਸ਼ਰ ਦੇ ਬਾਰੇ 'ਚ। ਦਿਨ ਤੇ ਪਹਿਰ ਪਹਿਰ ਤੇ ਘਰੀਆਂ, ਆਵ ਘਟੈ ਤਨ ਛੀਜੈ। ਕਾਲ ਅਹੇਰੀ ਫਿਰੈ ਬਦਕ ਜਿਉ, ਕਹੋ ਕਵਨ ਬਿਧ ਕੀਜੈ। ਕਹਿੰਦੇ ਦਿਨ, ਪਹਿਰ ਤੇ ਘੜੀਆਂ ਹੌਲੀ ਹੌਲੀ ਕਹਿੰਦੇ ਸਮਾਂ ਬੀਤਦਾ ਜਾਂਦਾ, ਜੀਵ ਦੀ ਜਿਹੜੀ ਉਮਰ ਘਟਦੀ ਜਾਂਦੀ ਹੈ, ਸਰੀਰ ਦਾ ਬਲ ਕਮਜ਼ੋਰ ਪੈਂਦਾ ਜਾਂਦਾ। ਪਰ ਜਿਹੜਾ ਮੌਤ ਆ ਕਹਿੰਦੇ ਉਹ ਸ਼ਿਕਾਰੀ ਦੇ ਵਾਂਗ ਜੀਵ ਦੇ ਆਲੇ ਦੁਆਲੇ ਘੁੰਮਦੀ ਆ। ਕਹਿੰਦੇ ਕਿਸ ਤਰੀਕੇ ਦੇ ਨਾਲ ਇਸ ਮੌਤ ਤੋਂ ਬਚਿਆ ਜਾ ਸਕਦਾ? ਸੋ ਦਿਨ ਆਵਨ ਲਾਗਾ, ਮਾਤ ਪਿਤਾ ਭਾਈ ਸੁਤ ਬਨਤਾ, ਕਹੋ ਕੋਊ ਹੈ ਕਾਕਾ। ਕਹਿੰਦੇ ਜਦੋਂ ਜੀਵ ਨੂੰ ਮੌਤ ਆਉਂਦੀ ਆ ਤਾਂ ਦੱਸੋ ਫਿਰ ਮਾਤਾ, ਪਿਤਾ, ਭਾਈ, ਪੁੱਤਰ, ਇਸਤਰੀ ਕੌਣ ਉਹਦੀ ਮਦਦ ਕਰ ਸਕਦਾ? ਕੋਈ ਮੌਤ ਨੂੰ ਟਾਲ ਨਹੀਂ ਸਕਦਾ। ਰਹਾਉ। ਜਬ ਲਗ ਜੋਤ ਕਾਇਆ ਮਹਿ ਵਰਤੈ, ਆਪਾ ਪਸੂ ਨ ਬੂਝੈ। ਲਾਲਚ ਕਰੈ ਜੀਵਨ ਪਦ ਕਾਰਨ, ਲੋਚਨ ਕਛੂ ਨ ਸੂਝੈ। ਫਿਰ ਕਹਿੰਦੇ ਜਦ ਤੱਕ ਤਾਂ ਜੀਵ ਦੇ ਅੰਦਰ ਪਰਮੇਸ਼ਰ ਦੀ ਜੋਤ ਆ, ਸਰੀਰ ਕਾਇਮ ਆ, ਉਦੋਂ ਤੱਕ ਤਾਂ ਜੀਵ ਕਹਿੰਦੇ ਪਸ਼ੂ ਦੀ ਨਿਆਈਂ ਆਪੇ ਨੂੰ ਨਹੀਂ ਸਮਝਦਾ ਹੈਗਾ। ਇਹ ਸੋਚਦਾ ਕਿ ਮੇਰੀ ਜ਼ਿੰਦਗੀ ਹੋਰ ਲੰਬੀ ਹੋਏ, ਲੰਬੀ ਹੋਏ, ਪਰ ਆਪਣੇ ਦਿਮਾਗ ਤੋਂ ਕੁਛ ਸੋਚ ਸਮਝ ਨਹੀਂ ਕਰਦਾ, ਪਰਮੇਸ਼ਰ ਦਾ ਨਾਂ ਨਹੀਂ ਲੈਂਦਾ ਹੈ, ਅਸਲੀਅਤ ਨੂੰ ਨਹੀਂ ਦੇਖਦਾ ਹੈ। ਕਹਿਤ ਕਬੀਰ ਸੁਨੋ ਰੇ ਪ੍ਰਾਨੀ, ਛੋਡੋ ਮਨ ਕੇ ਭਰਮਾ। ਕੇਵਲ ਨਾਮ ਜਪੋ ਰੇ ਪ੍ਰਾਣੀ, ਪਰੋ ਏਕ ਕੀ ਸਰਣਾ। ਫਿਰ ਕਬੀਰ ਜੀ ਕਹਿੰਦੇ ਨੇ, ਹੇ ਜੀਵ, ਤੂੰ ਸਾਰੀ ਤਰ੍ਹਾਂ ਦੇ ਭਰਮ ਛੱਡ ਕੇ ਉਸ ਇੱਕ ਪਰਮੇਸ਼ਰ ਦੀ ਸ਼ਰਨ ਲੈ, ਉਸ ਇੱਕ ਪਰਮੇਸ਼ਰ ਦਾ ਨਾਮ ਜਪ, ਉਹ ਤੇਰੇ ਸਾਰੇ ਕਾਰਜ ਰਾਸ ਕਰੂਗਾ।
ਜੋ ਜਨ ਭਾਉ ਭਗਤ ਕਛ ਜਾਣੈ, ਤਾ ਕੋ ਅਚਰਜ ਕਾਹੋ। ਜਿਉ ਜਲ ਜਲ ਮਹਿ ਪੈਸ ਨ ਨਿਕਸੈ, ਤਿਉ ਟੁਰ ਮਿਲਿਓ ਜੁਲਾਹੋ। ਹਰਿ ਕੇ ਲੋਗਾ ਮੈਂ ਤਉ ਮਤ ਕਾ ਭੋਰਾ, ਜੋ ਤਨ ਕਾਸੀ ਤਜੈ ਕਬੀਰਾ, ਰਮਈਏ ਕਹਾ ਨਿਹੋਰਾ। ਰਹਾਉ। ਹਾਂਜੀ ਸੰਗਤ ਜੀ, ਫਿਰ ਭਗਤ ਜੀ ਕਹਿੰਦੇ ਨੇ ਵੀ ਜਿਹੜਾ ਜੀਵ ਪਰਮੇਸ਼ਰ ਦੇ ਨਾਲ ਪ੍ਰੇਮ ਕਰਦਾ ਤੇ ਭਗਤੀ ਕਰਦਾ ਤੇ ਉਹਨੂੰ ਪਰਮੇਸ਼ਰ ਦੇ ਨਾਲ ਜਾਣ ਪਹਿਚਾਣ ਹੋ ਜਾਵੇ, ਇਹਦੇ ਵਿੱਚ ਕੋਈ ਅਚਰਜ ਵਾਲੀ ਗੱਲ ਨਹੀਂ। ਮਤਲਬ ਕਿ ਇਹ ਤੇ ਜਦੋਂ ਜਿਹੜੇ ਜੀਵ ਨੇ ਪ੍ਰੇਮਾ ਭਗਤੀ ਕੀਤੀ ਆ, ਉਹਦਾ ਨਾਮ ਜਪਿਆ, ਉਹਦੀ ਰਹਿਮਤ ਹੋਈ ਆ, ਤਾਂ ਉਹਨੂੰ ਪਰਮੇਸ਼ਰ ਬਾਰੇ ਕੁਛ ਸਮਝ ਆ ਜਾਂਦੀ ਆ ਪਰਮੇਸ਼ਰ ਵੱਲੋਂ। ਇਹਦੇ ਵਿੱਚ ਕੋਈ ਹੈਰਾਨੀ ਵਾਲੀ ਗੱਲ ਨਹੀਂ ਹੈ। ਕਹਿੰਦੇ ਜਿਵੇਂ ਪਾਣੀ ਵਿੱਚ ਪਾਣੀ ਪਾਇਆ, ਫਿਰ ਉਹ ਪਾਣੀ ਨੂੰ ਅਲੱਗ ਨਹੀਂ ਕੀਤਾ ਜਾ ਸਕਦਾ, ਇਸ ਤਰ੍ਹਾਂ ਕਹਿੰਦੇ ਕਬੀਰ ਜੁਲਾਹਾ ਵੀ ਪਰਮੇਸ਼ਰ ਦਾ ਨਾਂ ਜਪ ਜਪ ਕੇ ਪਰਮੇਸ਼ਰ ਦਾ ਰੂਪ ਹੀ ਹੋ ਗਿਆ, ਪਰਮੇਸ਼ਰ ਵਿੱਚ ਲੀਨ ਹੋ ਗਿਆ। ਕਹਿੰਦੇ ਜਿਹੜੇ ਲੋਕ ਨੇ ਉਹਨਾਂ ਦੇ ਭਾਵੇਂ ਮੇਰੀ ਮੱਤ ਛੋਟੀ ਸਹੀ, ਕੋਈ ਗੱਲ ਨਹੀਂ ਜੋ ਇਵੇਂ ਸਮਝਦੇ ਨੇ, ਪਰ ਕਹਿੰਦੇ ਜੇ ਕਬੀਰ ਨੇ ਜਾ ਕੇ ਕਾਸੀ ਆਪਣੇ ਪ੍ਰਾਣ ਛੱਡੇ ਤੇ ਕਬੀਰ ਦੀ ਮੁਕਤੀ ਹੋ ਗਈ, ਤਾਂ ਇਹਦੇ ਵਿੱਚ ਫਿਰ ਪਰਮੇਸ਼ਰ ਦਾ ਕੀ ਉਪਕਾਰ ਸਮਝਿਆ ਜਾਊਗਾ? ਕਿਉਂਕਿ ਬ੍ਰਾਹਮਣ ਲੋਕ ਤਾਂ ਇਹ ਮੱਤ ਉਹ ਮਤਲਬ ਸਭ ਨੂੰ ਦੱਸਦੇ ਨੇ ਆਪਣੀ ਕਿ ਕਾਸੀ ਦੇ ਵਿੱਚ ਜੇ ਤੁਸੀਂ ਪ੍ਰਾਣ ਛੱਡੋਗੇ ਤਾਂ ਤੁਸੀਂ ਮੁਕਤੀ ਜ਼ਰੂਰ ਪਾ ਲਓਗੇ। ਕਹਿੰਦੇ ਫਿਰ ਜੇ ਕਾਸੀ ਦੇ ਵਿੱਚ ਮੁਕਤੀ ਪ੍ਰਾਣ ਛੱਡਦੇ ਨੇ ਲੋਕ, ਉਹਨਾਂ ਨੂੰ ਤਾਂ ਫਿਰ ਮੁਕਤੀ ਉਹਨਾਂ ਦੇ ਹਿਸਾਬ ਨਾਲ ਮਿਲਣੀ ਹੋਈ। ਇਹਦੇ ਵਿੱਚ ਫਿਰ ਪਰਮੇਸ਼ਰ ਦਾ ਤਾਂ ਕੋਈ ਉਪਕਾਰ ਨਹੀਂ ਨਾ ਸਮਝਿਆ ਗਿਆ, ਕਿਉਂਕਿ ਉਹਨਾਂ ਦੀ ਮੱਤ ਇਹ ਬਣੀ ਹੋਈ ਆ। ਵਾਹਿਗੁਰੂ ਜੀ, ਵਾਹਿਗੁਰੂ ਜੀ। ਕਹਿਤ ਕਬੀਰ ਸੁਨੋ ਰੇ ਲੋਈ, ਭਰਮ ਨ ਭੂਲੋ ਕੋਈ। ਕਿਆ ਕਾਸੀ ਕਿਆ ਊਖਰ ਮਗਹਰ, ਰਾਮ ਹਿਰਦੈ ਜੋ ਹੋਈ। ਫਿਰ ਕਹਿੰਦੇ ਕਬੀਰ ਜੀ ਕਿ ਹੇ ਸੰਸਾਰ ਦੇ ਲੋਕੋ, ਕਿਸੇ ਭਰਮ ਵਿੱਚ ਨਾ ਪਾਓ ਕਿ ਵੀ ਕਾਸੀ ਦੇ ਜੇ ਜਾ ਕੇ ਜੇ ਪ੍ਰਾਣ ਛੋੜੇ ਤਾਂ ਉੱਥੇ ਮੁਕਤੀ ਮਿਲਦੀ ਆ ਤੇ ਕਿਸੇ ਹੋਰ ਜਗ੍ਹਾ ਤੇ ਨਹੀਂ। ਕਹਿੰਦੇ ਚਾਹੇ ਕਾਸੀ ਆ, ਚਾਹੇ ਕਲਰਾਠਾ ਮਗਹਰ ਆ, ਕਿਤੇ ਵੀ ਜੀਵ ਦੇ ਪ੍ਰਾਣ ਛੁੱਟਣ, ਜਿਸ ਜੀਵ ਦੇ ਹਿਰਦੇ ਵਿੱਚ ਪਰਮੇਸ਼ਰ ਆ, ਉਹਨੂੰ ਮੁਕਤੀ ਮਿਲਣੀ ਹੀ ਮਿਲਣੀ ਹੈ। ਇਹਦੇ ਨਾਲ ਜਗ੍ਹਾ ਦਾ ਕੋਈ ਤਾਲੁਕਾਤ ਨਹੀਂ।
ਇੰਦਰ ਲੋਕ ਸਿਵ ਲੋਕੈ ਜੈਬੋ, ਓਛੇ ਤਪ ਕਰ ਬਾਹਰ ਐਬੋ। ਕਿਆ ਮਾਂਗੋ ਕਿਛ ਥਿਰ ਨਾਹੀ, RAM ਨਾਮ ਰਖ ਮਨ ਮਾਹੀ। ਰਹਾਉ। ਕਹਿੰਦੇ ਜਿਵੇਂ ਧਾਰਮਿਕ ਗ੍ਰੰਥ ਕਹਿੰਦੇ ਨੇ ਵੀ ਜਿਹੜੇ ਜੀਵ ਛੋਟੇ-ਮੋਟੇ ਤਪ ਕਰਦੇ ਨੇ, ਉਹ ਇੰਦਰ ਲੋਕ ਜਾਂ ਸ਼ਿਵਪੁਰੀ ਵਿੱਚ ਚਲੇ ਜਾਂਦੇ ਨੇ, ਪਰ ਉੱਥੋਂ ਉਹਨਾਂ ਦਾ ਜਨਮ ਦੁਬਾਰਾ ਹੁੰਦਾ ਹੈ। ਫਿਰ ਕਹਿੰਦੇ ਇਹਦਾ ਕੀ ਫਾਇਦਾ ਹੋਇਆ? ਫਿਰ ਕਹਿੰਦੇ ਪਰਮੇਸ਼ਰ ਤੋਂ ਕੀ ਮੰਗੀਏ, ਕੋਈ ਚੀਜ਼ ਸਦਾ ਦੇ ਰਹਿਣ ਵਾਲੀ ਤੇ ਹੈ ਨਹੀਂ। ਫਿਰ ਕਹਿੰਦੇ ਚੰਗੀ ਗੱਲ ਤੇ ਇਹੀ ਆ ਵੀ ਅਸੀਂ ਪਰਮੇਸ਼ਰ ਦਾ ਨਾਮ ਹੀ ਆਪਣੇ ਹਿਰਦੇ ਵਿੱਚ ਵਸਾਈਏ, ਜੋ ਸਦਾ ਦੇ ਰਹਿਣ ਵਾਲਾ। ਸੋਭਾ ਰਾਜ ਬਿਭੈ ਵਡਿਆਈ, ਅੰਤ ਨ ਕਾਹੂ ਸੰਗ ਸਹਾਈ। ਕਹਿੰਦੇ ਇਸ ਸੰਸਾਰ ਦੀ ਸ਼ੋਭਾ, ਵਡਿਆਈ, ਰਾਜ ਭਾਗ, ਧਨ ਦੌਲਤ ਅੰਤ ਵੇਲੇ ਜੀਵ ਦਾ ਕੁਛ ਵੀ ਸਾਥੀ ਨਹੀਂ ਬਣਦਾ। ਪੁੱਤਰ ਕਲੱਤਰ ਲਛਮੀ ਮਾਇਆ, ਇਨ ਤੇ ਕਹੋ ਕਵਨੈ ਸੁਖ ਪਾਇਆ। ਕਹਿੰਦੇ ਪੁੱਤਰ ਹੋਵੇ, ਇਸਤਰੀ ਹੋਵੇ, ਮਾਇਆ ਹੋਵੇ, ਧਨ ਦੌਲਤ ਹੋਵੇ, ਦੱਸੋ ਕਹਿੰਦੇ ਇਹਦੇ ਨਾਲ ਸਦਾ ਦਾ ਸੁੱਖ ਕਿਹਨੂੰ ਮਿਲਿਆ? ਕਹਿਤ ਕਬੀਰ ਅਵਰ ਨਹੀਂ ਕਾਮਾ, ਹਮਰੈ ਮਨ ਤਨ ਰਾਮ ਕੋ ਨਾਮਾ। ਕਬੀਰ ਜੀ ਕਹਿੰਦੇ ਨੇ ਸਾਨੂੰ ਤੇ ਕਿਸੇ ਚੀਜ਼ ਨਾਲ ਕੋਈ ਤਾਲੁਕਾਤ ਨਹੀਂ, ਸਾਡੇ ਲਈ ਤੇ ਪਰਮੇਸ਼ਰ ਦਾ ਨਾਮ ਧਨ ਇਕੱਠਾ ਕਰਨਾ ਇਹੀ ਸਾਡੀ ਜ਼ਿੰਦਗੀ ਦੀ ਕਾਰ ਹੈ। ਰਾਮ ਸਿਮਰ ਰਾਮ ਸਿਮਰ ਰਾਮ ਸਿਮਰ ਭਾਈ, ਰਾਮ ਨਾਮ ਸਿਮਰਨ ਬਿਨ ਬੂੜਤੇ ਅਧਿਕਾਈ। ਰਹਾਉ। ਰਾਮ ਨਾਮ ਸਿਮਰਨ ਬਿਨ ਬੂੜਤੇ ਅਧਿਕਾਈ। ਰਹਾਉ। ਕਹਿੰਦੇ ਹੇ ਭਾਈ, ਪਰਮੇਸ਼ਰ ਦਾ ਨਾਮ ਜਪਿਆ ਕਰੋ, ਪਰਮੇਸ਼ਰ ਦੇ ਨਾਮ ਨੂੰ ਚੇਤੇ ਵਿੱਚ ਵਸਾਇਆ ਕਰੋ। ਪਰਮੇਸ਼ਰ ਦੇ ਨਾਮ ਤੋਂ ਬਿਨਾਂ ਕਹਿੰਦੇ ਜੀਵ ਇਸ ਸੰਸਾਰ ਸਾਗਰ ਦੇ ਭਵਜਲ ਵਿੱਚ ਡੁੱਬ ਜਾਂਦੇ ਨੇ। ਬਨਿਤਾ ਸੁਤ ਦੇਹ ਗ੍ਰਹਿ ਸੰਪਤ ਸੁਖਦਾਈ, ਇਨ ਮੈਂ ਕਛ ਨਾਹਿ ਤੇਰੋ ਕਾਲ ਅਵਧ ਆਈ। ਕਹਿੰਦੇ ਮੰਨਿਆ ਸੰਸਾਰ ਵਿੱਚ ਇਸਤਰੀ, ਪੁੱਤਰ, ਸਰੀਰ, ਹੋਰ ਸੰਪਤੀ, ਘਰ-ਬਾਰ, ਇਹ ਸੁੱਖ ਦੇਣ ਵਾਲੀਆਂ ਚੀਜ਼ਾਂ ਮੰਨੀਆਂ ਜਾਂਦੀਆਂ ਨੇ, ਪਰ ਜਦੋਂ ਕਹਿੰਦੇ ਮੌਤ ਆਉਂਦੀ ਆ ਤੇ ਇਹਨਾਂ ਵਿੱਚੋਂ ਤਾਂ ਤੇਰਾ ਕੁਛ ਵੀ ਨਹੀਂ ਰਹਿ ਜਾਂਦਾ, ਸਭ ਕੁਛ ਇੱਥੇ ਹੀ ਰਹਿ ਜਾਂਦਾ, ਤੇਰੇ ਨਾਲ ਤੇ ਕੁਛ ਨਹੀਂ ਜਾਂਦਾ।
ਅਜਾਮਲ ਗਜ ਗਨਕਾ ਪਤਿਤ ਕਰਮ ਕੀਨੇ, ਤੇਊ ਉਤਰ ਪਾਰ ਪਰੇ RAM ਨਾਮ ਲੀਨੇ। ਅਜਾਮਲ ਜਿਸ ਨੇ ਕਹਿੰਦੇ ਵੀ ਸਾਰੀ ਉਮਰ ਵਿਕਾਰਾਂ 'ਚ ਗਾਲੀ ਤੇ ਫਿਰ ਵੇਸ਼ਵਾ ਨਾਲ ਵਿਆਹ ਕਰਾਇਆ, ਇੱਕ ਪੁੱਤਰ ਹੋਇਆ, ਉਹਦਾ ਨਾਂ ਨਰਾਇਣ ਰੱਖਿਆ। ਨਰਾਇਣ ਕਰਦਿਆਂ ਕਰਦਿਆਂ, ਜਪਦਿਆਂ ਜਪਦਿਆਂ ਫਿਰ ਪਰਮਾਤਮਾ ਦੇ ਨੇੜੇ ਹੋ ਗਿਆ, ਅੰਤ ਨੂੰ ਮੁਕਤੀ ਮਿਲ ਗਈ ਨਾਂ ਜਪਿਆਂ। ਫਿਰ ਇਸ ਤਰ੍ਹਾਂ ਹੀ ਇੱਕ ਹਾਥੀ ਸੀ, ਗੰਧਰਵ ਸੀ, ਜਿਹਨੇ ਹਾਥੀ ਦਾ ਰੂਪ ਧਾਰਿਆ ਤੇ ਤਲਾਬ 'ਤੇ ਪਾਣੀ ਪੀਣ ਲੱਗਿਆ ਤਾਂ ਤੰਦੂਏ ਨੇ ਉਹਨੂੰ ਡੱਸਿਆ, ਤਾਂ ਉਹਨੇ ਪਰਮੇਸ਼ਰ ਦਾ ਨਾਮ ਜਪਿਆ ਤਾਂ ਉਹਨੂੰ ਮੁਕਤੀ ਮਿਲ ਗਈ। ਇਸ ਤਰ੍ਹਾਂ ਹੀ ਗਨਿਕਾ ਆਪਾਂ ਸਭ ਜਾਣਦੇ ਹਾਂ ਕਿ ਇੱਕ ਵੇਸ਼ਵਾ ਸੀ, ਕੋਈ ਸੰਤ ਸਾਧੂ ਉਹਦੇ ਕੋਲੋਂ ਲੰਘਦੇ, ਉਹਨੂੰ ਇੱਕ ਤੋਤਾ ਦੇ ਗਿਆ ਜੋ ਰਾਮ ਦਾ ਨਾਮ ਜਪਦਾ ਸੀਗਾ। ਉਹਦੇ ਪਿੱਛੇ ਲੱਗ ਕੇ ਇਹ ਵੀ ਰਾਮ ਦਾ ਨਾਮ ਜਪਣ ਲੱਗ ਗਈ ਤੇ ਇਹਦੀ ਵੀ ਮੁਕਤੀ ਹੋ ਗਈ। ਤੇ ਦੱਸਦੇ ਨੇ ਕਿ ਵੀ ਪਰਮੇਸ਼ਰ ਦਾ ਨਾਮ ਜਪਿਆਂ ਹੀ ਮੁਕਤੀ ਹੈ, ਹੋਰ ਕੋਈ ਸਾਧਨ ਨਹੀਂ ਹੈ। ਕਹਿੰਦੇ ਇਹ ਜਿਹੜੇ ਸਾਰੇ ਵਿਕਾਰੀ ਸੀਗੇ, ਇਹ ਪਰਮੇਸ਼ਰ ਦਾ ਨਾਮ ਜਪ ਕੇ ਹੀ ਮੁਕਤੀ ਪਾ ਸਕੇ ਨੇ। ਸੂਕਰ ਕੂਕਰ ਜੋਨ ਭਰਮੈ ਤਉ ਲਾਜ ਨ ਆਈ, RAM ਨਾਮ ਛਾਡ ਅੰਮ੍ਰਿਤ ਕਾਹੇ ਬਿਖ ਖਾਈ। ਕਹਿੰਦੇ ਹੇ ਜੀਵ, ਤੂੰ ਮਨੁੱਖਾ ਜਨਮ ਤੋਂ ਪਹਿਲਾਂ ਪਤਾ ਨਹੀਂ ਕਿੰਨੀਆਂ ਕੁ ਜੂਨਾਂ, ਕੁੱਤੇ, ਸੂਰ, ਪਤਾ ਨਹੀਂ ਕੀ ਕਿਹੜੀ ਕਿਹੜੀ ਜੂਨ ਦੇ ਵਿੱਚੋਂ ਤੂੰ ਆਇਆ, ਕਹਿੰਦੇ ਭਟਕਦਾ, ਤੈਨੂੰ ਹੁਣ ਮਨੁੱਖਾ ਜਨਮ ਦੇ ਵਿੱਚ ਇਹ ਸੋਚ ਕੇ ਸ਼ਰਮ ਨਹੀਂ ਆ ਰਹੀ ਕਿ ਜੇ ਮਨੁੱਖਾ ਜਨਮ ਮਿਲਿਆ ਹੈ ਤਾਂ ਇਹਨੂੰ ਅਸੀਂ ਵਿਅਰਥ ਨਾ ਗਵਾਈਏ, ਇਹਨੂੰ ਅਸੀਂ ਪਰਮੇਸ਼ਰ ਦੀ ਬੰਦਗੀ ਦੇ ਲੇਖੇ ਲਾਈਏ। ਕਿਉਂ ਕਹਿੰਦੇ ਪਰਮੇਸ਼ਰ ਦਾ ਨਾਂ ਛੱਡ ਕੇ ਤੂੰ ਮਾਇਆ ਦੇ ਚੱਕਰ ਵਿੱਚ ਪਿਆ? ਤਜ ਭਰਮ ਕਰਮ ਬਿਧ ਨਿਖੇਧ RAM ਨਾਮ ਲੇਹੀ, ਗੁਰ ਪ੍ਰਸਾਦ ਜਨ ਕਬੀਰ RAM ਕਰ ਸਨੇਹੀ। ਕਹਿੰਦੇ ਜਿਹੜੇ ਧਾਰਮਿਕ ਗ੍ਰੰਥ ਨੇ, ਸ਼ਾਸਤਰ ਵਗੈਰਾ ਨੇ, ਉਹਨਾਂ ਦੇ ਅਨੁਸਾਰ ਕਿਹੜਾ ਕਰਮ ਪਾਪ ਹੈ ਤੇ ਕਿਹੜਾ ਕਰਮ ਪੁੰਨ ਹੈ, ਇਹ ਵਿਚਾਰਾਂ ਛੱਡ ਦੇ। ਕਹਿੰਦੇ ਉਹਦੀ ਜਗ੍ਹਾ ਤੇ ਪਰਮੇਸ਼ਰ ਦਾ ਨਾਮ ਜਪਿਆ ਕਰ। ਕਹਿੰਦੇ ਗੁਰੂ ਦੀ ਕਿਰਪਾ ਦੇ ਨਾਲ ਕਬੀਰ ਨੇ ਪਰਮੇਸ਼ਰ ਨੂੰ ਹੀ ਆਪਣਾ ਸਾਥੀ ਬਣਾਇਆ ਹੈ। ਤੂੰ ਵੀ ਕਹਿੰਦੇ ਗੁਰੂ ਦੀ ਕਿਰਪਾ ਸਦਕਾ ਉਸ ਪਰਮੇਸ਼ਰ ਦਾ ਸਾਥ ਕਰ, ਪਰਮੇਸ਼ਰ ਦਾ ਸੰਗ ਕਰ, ਪਰਮੇਸ਼ਰ ਨੂੰ ਆਪਣਾ ਸਾਥੀ ਬਣਾ, ਉਹਦਾ ਨਾਮ ਜਪ, ਉਹਨੂੰ ਚੇਤੇ 'ਚ ਵਸਾ।
ਧਨਾਸਰੀ ਬਾਣੀ ਭਗਤ ਨਾਮਦੇਵ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਗਹਿਰੀ ਕਰ ਕੈ ਨੀਂਵ ਖੁਦਾਈ, ਊਪਰ ਮੰਡਪ ਛਾਏ। ਮਾਰਕੰਡੇ ਤੇ ਕੋ ਅਧਿਕਾਈ, ਜਿਨ ਤ੍ਰਿਣ ਤਰ ਮੂੰਡ ਬੁਲਾਏ। ਹਮਰੋ ਕਰਤਾ RAM Snehi, ਕਾਹੇ ਰੇ ਨਰ ਗਰਬ ਕਰਤ ਹੋ, ਬਿਨਸ ਜਾਏ ਝੂਠੀ ਦੇਹੀ। ਰਹਾਉ। ਕਹਿੰਦੇ ਜਿਸ ਜੀਵ ਨੇ ਡੂੰਘੀਆਂ ਆਪਣੇ ਘਰ-ਬਾਰ ਦੀਆਂ ਨੀਹਾਂ ਪੁੱਟੀਆਂ ਨੇ, ਫਿਰ ਉੱਪਰ ਘਰ-ਬਾਰ ਪਾਇਆ ਹੈ, ਉਹ ਵੀ ਕਹਿੰਦੇ ਇੱਥੇ ਹੀ ਰਹਿ ਜਾਂਦੇ ਨੇ, ਸਭ ਕੁਛ ਇੱਥੇ ਹੀ ਰਹਿ ਜਾਂਦਾ। ਕਹਿੰਦੇ ਜੋ ਮਾਰਕੰਡਾ ਰਿਸ਼ੀ ਹੋਇਆ, ਉਹ ਤੋਂ ਲੰਬੀ ਉਮਰ ਕਿਸੇ ਦੀ ਦੱਸੀ ਨਹੀਂ ਗਈ ਅਜੇ ਤੱਕ। ਸਭ ਤੋਂ ਲੰਬੀ ਉਮਰ ਮਾਰਕੰਡੇ ਰਿਸ਼ੀ ਦੀ ਦੱਸੀ ਗਈ ਹੈ, 1000 ਸਾਲ ਦੇ ਨੇੜੇ ਦੱਸਦੇ ਨੇ। ਕਹਿੰਦੇ ਉਹਨੇ ਸਾਰੀ ਉਮਰ ਕੋਈ ਘਰ-ਬਾਰ ਨਹੀਂ ਬਣਾਇਆ, ਇੱਕ ਕੱਖਾਂ ਦੀ ਕੁੱਲੀ ਵਿੱਚ ਗੁਜ਼ਾਰੀ। ਉਹ ਵੀ ਕੁੱਲੀ ਇਸ ਤਰ੍ਹਾਂ ਦੀ, ਕਹਿੰਦੇ ਜਦੋਂ ਮੀਂਹ ਪੈਂਦਾ ਸੀ ਤਾਂ ਚੋਂਦੀ ਸੀਗੀ, ਜਦੋਂ ਧੁੱਪ ਆ ਜਾਣੀ ਇੱਕ ਕਿਨਾਰੇ ਹੋ ਜਾਣਾ, ਦੂਸਰੇ ਪਾਸਿਓਂ ਧੁੱਪ ਆ ਜਾਣੀ ਤੇ ਦੂਸਰੇ ਕਿਨਾਰੇ ਹੋ ਜਾਣਾ। ਪਰ 1000 ਸਾਲ ਦੀ ਜ਼ਿੰਦਗੀ ਪਾਈ ਉਹਨੇ, ਪਰਮੇਸ਼ਰ ਦਾ ਨਾਮ ਜਪਿਆ। ਕਹਿੰਦੇ ਅਸੀਂ, ਨਾਮਦੇਵ ਜੀ ਭਗਤ ਜੀ ਕਹਿੰਦੇ ਨੇ, ਅਸੀਂ ਪਰਮੇਸ਼ਰ ਨੂੰ ਹੀ ਕਹਿੰਦੇ ਆਪਣਾ ਮਿੱਤਰ ਬਣਾਇਆ ਹੈ। ਹਮਰੋ ਕਰਤਾ RAM Snehi. ਅਸੀਂ ਕਹਿੰਦੇ ਪਰਮੇਸ਼ਰ ਨੂੰ, ਜੋ ਸਭ ਕੁਝ ਕਰਨਹਾਰ ਹੈ, ਉਹਨੂੰ ਆਪਣਾ ਮਿੱਤਰ ਬਣਾ ਲਿਆ ਹੈ। ਕਹਿੰਦੇ ਕਿਉਂ ਅਸੀਂ ਆਪਣੀ ਇਸ ਝੂਠੀ ਦੇਹ ਦਾ ਹੰਕਾਰ ਕਰਦੇ ਹਾਂ, ਕਿਉਂ ਮਾਣ ਕਰਦੇ ਹਾਂ? ਇਹ ਤੇ ਕਹਿੰਦੇ ਬਿਨਸਣਹਾਰ ਹੈ, ਪਤਾ ਨਹੀਂ ਕਿਹੜੇ ਵੇਲੇ ਇਹਨੇ ਖਤਮ ਹੋ ਜਾਣਾ। ਜਦੋਂ ਉਹਨੇ ਆਪਣੀ ਜੋਤ ਖਿੱਚ ਲਈ, ਇਹ ਖਤਮ। ਫਿਰ ਹੰਕਾਰ ਕਿਸ ਚੀਜ਼ ਦਾ? ਮੇਰੀ ਮੇਰੀ ਕੈਰੋਂ ਕਰਤੇ ਦੁਰਜੋਧਨ ਸੇ ਭਾਈ। 12 ਜੋਜਨ ਛਤਰ ਚਲੈ ਥਾ, ਦੇਹੀ ਗਿਰਝ ਨ ਖਾਈ। ਫਿਰ ਉਸ ਸਮੇਂ ਦਾ ਦੱਸਦੇ ਨੇ ਹਾਲ, ਜਦੋਂ ਕੁਰੂਕਸ਼ੇਤਰ ਦੇ ਮੈਦਾਨ ਦੇ ਵਿੱਚ ਲੜਾਈ ਹੋਈ। ਕਹਿੰਦੇ ਜਿਹੜੇ ਕੈਰੋਂ ਸੀਗੇ, ਉਹ ਸੋਚਦੇ ਸੀ ਸਾਡੇ ਕੋਲ ਇੰਨਾ ਬਲਵਾਨ ਦੁਰਯੋਧਨ ਵਰਗਾ ਭਰਾ, ਵੀ ਸਾਡਾ ਕੌਣ ਕੋਈ ਮਾੜਾ ਕਰ ਸਕਦਾ। ਕਹਿੰਦੇ 48 ਕੋਹਾਂ ਤੱਕ ਉਹਨਾਂ ਦੀ ਜਿਹੜੀ ਸੈਨਾ ਫੈਲੀ ਹੋਈ ਸੀਗੀ। ਕੀ ਵਿੱਚੋਂ ਮਿਲਿਆ ਕੀ? ਕਹਿੰਦੇ ਮੇਰੀ ਮੇਰੀ ਕਰਦੇ ਸੀਗੇ। ਕਹਿੰਦੇ ਉਹਨਾਂ ਦੀਆਂ ਜਿਹੜੀਆਂ ਲਾਸ਼ਾਂ ਸੀ ਤਾਂ ਗਿਰਝਾਂ ਨੇ ਵੀ ਨਹੀਂ ਖਾਧੀਆਂ।
ਵੀ ਇੰਨੀ ਬੁਰੀ ਹਾਲਤ ਹੋਈ। ਸਰਬ ਸੋਇਨ ਕੀ ਲੰਕਾ ਹੋਤੀ, ਰਾਵਨ ਸੇ ਅਧਿਕਾਈ। ਕਹਾ ਭਿਓ ਦਰ ਬਾਂਧੇ ਹਾਥੀ, ਖਿਨ ਮਹਿ ਭਈ ਪਰਾਈ। ਫਿਰ ਕਹਿੰਦੇ ਲੰਕਾ ਦੇਖੋ ਰਾਵਣ ਦੀ, ਸੋਨੇ ਦੀ ਬਣਾਈ ਉਹਨੇ, ਤੇ ਆਪ ਤੇ ਬਹੁਤ ਵੱਡਾ ਰਾਜਾ ਆਪ ਕਹਾਇਆ। ਉਹਦੇ ਦਰ ਤੇ ਕਹਿੰਦੇ ਹਾਥੀ ਬੰਨ੍ਹੇ ਰਹਿੰਦੇ ਸੀਗੇ। ਫਿਰ ਕੀ ਹੋਇਆ? ਕਹਿੰਦੇ ਇੱਕ ਪਲ ਵਿੱਚ ਸਭ ਕੁਝ ਬੇਗਾਨਾ ਹੋ ਗਿਆ ਨਾ, ਫਿਰ ਹੰਕਾਰ ਕਿਸ ਚੀਜ਼ ਦਾ ਕਰਨਾ। ਦੁਰਵਾਸਾ ਸਿਉ ਕਰਤ ਠਗੌਰੀ, ਜਾਦਵ ਇਹ ਫਲ ਪਾਏ। ਕਿਰਪਾ ਕਰੀ ਜਨ ਆਪਣੇ ਊਪਰ, ਨਾਮਦੇਉ ਹਰ ਗੁਣ ਗਾਏ। ਫਿਰ ਕਹਿੰਦੇ ਦੁਰਵਾਸਾ ਰਿਸ਼ੀ ਇੱਕ ਹੋਇਆ ਤੇ ਉਹਦੇ ਨਾਲ ਜਾਦਵਾਂ ਦੇ ਜਿਹੜੇ ਜਾਦਵ ਕੁਲ ਦੇ ਬੱਚੇ ਸੀ, ਉਹਨਾਂ ਨੇ ਮਸਕਰੀ ਕੀਤੀ ਜਾਣ ਕੇ ਇੱਕ ਮੁੰਡੇ ਨੂੰ, ਜਿਹੜਾ ਦੇ ਦਾੜ੍ਹੀ ਮੁੱਛ ਨਹੀਂ ਸੀ ਆਈ, ਉਹਦੇ ਪੇਟ 'ਤੇ ਕੱਪੜਾ ਬੰਨ੍ਹ ਕੇ ਜਾਣ ਕੇ ਪੁੱਛਿਆ ਵੀ ਇਸ ਔਰਤ ਦੇ ਕੀ ਬੱਚਾ ਹੋਊਗਾ। ਦੁਰਵਾਸਾ ਰਿਸ਼ੀ ਸੀ, ਉਹ ਸਮਝ ਗਿਆ ਵੀ ਮੇਰੇ ਨਾਲ ਮਸਕਰੀ ਕਰ ਰਹੇ ਨੇ। ਉਹਨਾਂ ਨੇ ਵੀ ਸਰਾਪ ਦੇ ਦਿੱਤਾ ਵੀ ਇਹਦੇ ਉਹ ਹੋਊਗਾ ਜੋ ਜਾਦਵ ਕੁਲ ਦਾ ਨਾਸ਼ ਕਰੂਗਾ। ਫਿਰ ਕ੍ਰਿਸ਼ਨ ਜੀ ਕੋਲ ਆਏ ਕਿ ਇਹ ਸਰਾਪ ਮਿਲ ਗਿਆ। ਉਹਨਾਂ ਨੇ ਕਿਹਾ ਕਿ ਤੁਸੀਂ ਜਿਹੜੀ ਇਹ ਵਾਟੀ ਬੰਨ੍ਹੀ ਆ ਵੀ ਇਹਨੂੰ ਨਾਸ਼ ਹੀ ਕਰ ਦਿਓ। ਆਪਣੇ ਵੱਲੋਂ ਉਹਨਾਂ ਨੇ ਖਤਮ ਕੀਤੀ ਰਗੜ ਰਗੜ ਕੇ, ਪਰ ਥੋੜ੍ਹਾ ਉਹਦਾ ਲੋਹਾ ਬਚ ਗਿਆ। ਫਿਰ ਕਿਸੇ ਸ਼ਿਕਾਰੀ ਨੇ ਚੱਕਿਆ ਲੋਹਾ, ਆਪਣੇ ਤੀਰ ਨੂੰ ਲਾ ਲਿਆ। ਫਿਰ ਉਹੀ ਤੀਰ ਦੇ ਨਾਲ ਕ੍ਰਿਸ਼ਨ ਜੀ ਦੀ ਮੌਤ ਹੋਈ। ਫਿਰ ਕਹਿੰਦੇ ਕੀ ਖੱਟਿਆ ਉਹਨਾਂ ਨੇ ਦੁਰਵਾਸਾ ਰਿਸ਼ੀ ਦੇ ਨਾਲ ਮਸਕਰੀ ਕਰਕੇ, ਜਾਦਵ ਕੁਲ ਨਾਸ਼ ਹੋ ਗਈ। ਹੰਕਾਰ ਤੇ ਕਿਸੇ ਚੀਜ਼ ਦਾ ਨਹੀਂ ਕਹਿੰਦੇ ਕਰਨਾ ਚਾਹੀਦਾ। ਹੰਕਾਰ ਤੇ ਬਹੁਤ ਮਾੜੀ ਚੀਜ਼ ਆ। ਇਹ ਹੰਕਾਰ ਹੀ ਸਾਡੇ ਨੂੰ ਪਰਮੇਸ਼ਰ ਦੇ ਨਾਲ ਵਿੱਥ ਪਾਉਂਦਾ ਹੈ। ਇੱਕ ਪਤਲੀ ਜਿਹੀ ਹਉਮੈ ਦੀ ਪਿਰਤ ਹੈ ਜੋ ਸਾਡੇ ਤੇ ਪਰਮੇਸ਼ਰ ਦੇ ਵਿਚਕਾਰ ਹੈ। ਜਿਹਦੀ ਇਹ ਹਉਮੈ ਦੀ ਪਿਰਤ ਖਤਮ ਹੋ ਜਾਂਦੀ ਹੈ, ਉਹ ਪਰਮੇਸ਼ਰ ਦਾ ਦੀਦਾਰ ਕਰ ਲੈਂਦਾ। ਫਿਰ ਨਾਮਦੇਵ ਜੀ ਕਹਿੰਦੇ ਨੇ, ਮੇਰੇ ਦਾਸ ਦੇ ਉੱਪਰ ਉਸ ਪਰਮੇਸ਼ਰ ਨੇ ਕਿਰਪਾ ਕੀਤੀ ਆ, ਗੁਰੂ ਨੇ ਕਿਰਪਾ ਕੀਤੀ ਆ। ਕਹਿੰਦੇ ਨਾਮਦੇਵ ਤੇ ਸਦਾ ਪਰਮੇਸ਼ਰ ਦੀ ਸਿਫਤ ਸਲਾਹ ਕਰਦਾ, ਸਦਾ ਪਰਮੇਸ਼ਰ ਦੇ ਗੁਣ ਗਾਉਂਦਾ, ਸਦਾ ਪਰਮੇਸ਼ਰ ਦਾ ਨਾਮ ਜਪਦਾ, ਉਹਨੂੰ ਚਿੱਤ ਵਿੱਚ ਵਸਾ ਕੇ ਰੱਖਦਾ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ। ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।